ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪਾਂ ਸਮੁੱਚੇ ਰੂਪ ਵਿੱਚ ਜੁਗੋ ਜੁਗ ਅਟਲ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਖਾਲਸਾ ਪੰਥ ਦੇ, ਸਿੱਖ ਪੰਥ ਦੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਇਮਾਨਦਾਰ, ਨੇਕ, ਸ਼ਰੀਫ ਔਰ ਮਹਾਨ ਪੰਥ ਪ੍ਰਸਤ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਜੀ ਦੇ ਅੰਤਮ ਅਰਦਾਸ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਗੁਰਬਾਣੀ ਦਾ ਫਰਮਾਨ ਹੈ, ਫਰੀਦਾ ਖਿੰਥੜ ਮੇਖਾਂ ਅਗਲੀਆਂ, ਜਿੰਦ ਨਾ ਕਾਈ ਮੇਖ, ਵਾਰੀ ਆਪੋ ਆਪਣੀ ਚੱਲੇ ਮਸਾਇਕ ਸੇਖ। ਢੀਂਡਸਾ ਸਾਹਿਬ ਨੇ ਜੋ ਆਪਣੇ ਜੀਵਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਬਹੁਤ ਵੱਡੀ ਸੇਵਾ ਕੀਤੀ ਹੈ, ਪੰਥ ਲਈ ਉਹਨਾਂ ਨੇ ਲੰਮਾ ਸਮਾਂ ਜੇਲ੍ਹਾਂ ਦੇ ਵਿੱਚ ਵੀ ਗੁਜ਼ਾਰਿਆ ਔਰ ਹਮੇਸ਼ਾ ਪੰਥ ਦੀ ਆਵਾਜ਼ ਨੂੰ ਦੁਨੀਆ ਦੇ ਉੱਤੇ ਉਹਨਾਂ ਨੇ ਉਭਾਰਨ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਐਸੇ ਪੰਥ ਦੇ ਆਗੂ ਦਾ ਸਾਡੇ ਕੋਲੋਂ ਵਿਛੜ ਜਾਣਾ ਬਹੁਤ ਵੱਡਾ ਘਾਟਾ ਹੈ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਅੱਜ ਦੇ ਸਮੇਂ ਵਿੱਚ ਪੰਥ ਪ੍ਰਸਤੀ ਦਾ ਜਿਹੜਾ ਸੰਕਲਪ ਹੈ, ਉਸ ਵਿੱਚ ਬਹੁਤ ਵੱਡੀ ਕਮਜ਼ੋਰੀ ਆ ਰਹੀ ਹੈ ਦਿਨ ਬ ਦਿਨ, ਔਰ ਪੰਥ ਪ੍ਰਸਤੀ ਦੇ ਸਿਧਾਂਤ ਨੂੰ ਅੱਜ ਬਹੁਤ ਵੱਡੀ ਢਾਹ ਵੀ ਲੱਗ ਰਹੀ ਹੈ। ਮੈਂ ਸਮੁੱਚੇ ਪੰਥ ਦੇ ਆਗੂਆਂ ਨੂੰ, ਵਰਕਰਾਂ ਨੂੰ ਅਪੀਲ ਕਰਦਾ ਕਿ ਜੇ ਅਸਲ ਮਾਇਨਿਆਂ ਵਿੱਚ ਆਪਾਂ ਢੀਂਡਸਾ ਸਾਹਿਬ ਜੀ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਏ ਹਾਂ, ਤਾਂ ਪੰਥ ਪ੍ਰਸਤੀ ਨੂੰ ਆਪਾਂ ਪੰਜਾਬ ਦੇ ਅੰਦਰ, ਦੁਨੀਆ ਦੇ ਅੰਦਰ ਉਭਾਰਨ ਵਿੱਚ ਔਰ ਉਸ ਨੂੰ ਬਚਾਉਣ ਵਿੱਚ ਯਤਨਸ਼ੀਲ ਹੋਈਏ। ਜੇ ਮੈਂ ਦਮਦਮੀ ਟਕਸਾਲ ਦੀ ਗੱਲ ਕਰਾਂ ਤਾਂ ਢੀਂਡਸਾ ਸਾਹਿਬ ਦਾ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਅਮਰ ਸ਼ਹੀਦ ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨਾਲ ਬੜੇ ਨੇੜੇ ਦੇ ਸੰਬੰਧ ਸਨ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੁਝ ਐਸੇ ਵਿਰਲੇ ਆਗੂ ਸਨ ਜਿਨ੍ਹਾਂ ਨੇ ਸੰਤਾਂ ਦੇ ਨਾਲ ਹਮੇਸ਼ਾ ਬਹੁਤ ਵੱਡਾ ਉਹਨਾਂ ਦਾ ਸਹਿਯੋਗ ਦਿੱਤਾ।
ਇਸ ਲਈ ਮੈਨੂੰ ਵੀ ਜਦੋਂ ਮਿਲਦੇ ਰਹੇ, ਉਹਨਾਂ ਨੇ ਹਮੇਸ਼ਾ ਹੀ ਸੰਤਾਂ ਦੀਆਂ ਗੱਲਾਂ ਕਰਨੀਆਂ ਔਰ ਪੰਥ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਵਾਸਤੇ ਉਹਨਾਂ ਦੇ ਅੰਦਰ ਬਹੁਤ ਵੱਡਾ ਦਰਦ ਮੈਂ ਆਪਣੀਆਂ ਅੱਖਾਂ ਨਾਲ ਵੇਖਿਆ। ਸੋ ਖਾਲਸਾ ਜੀ, ਉਹਨਾਂ ਦੇ ਸੁਪੁੱਤਰ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਬੈਠੇ ਹੈ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਆਪਣੀ ਜ਼ਿੰਦਗੀ ਦੀ ਸਾਰੀ ਵਿਰਾਸਤ ਉਹ ਆਪਣੇ ਸੁਪੁੱਤਰ ਨੂੰ ਦੇ ਕੇ ਗਏ ਹੈ। ਇੱਕ ਇੱਕ ਗੁਣ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਦੇ ਵਿੱਚ ਉਹਨਾਂ ਨੇ ਆਪਣੇ ਵੱਲੋਂ ਪੂਰਨ ਰੂਪ ਦੇ ਵਿੱਚ ਭਰ ਕੇ ਜੋ ਇਮਾਨਦਾਰੀ ਦੀ ਸਿੱਖ ਸਿਆਸਤ ਹੈ ਉਸ ਉੱਤੇ ਚੱਲਣ ਲਈ ਮਾਰਗ ਦਰਸ਼ਨ ਜੋ ਢੀਂਡਸਾ ਸਾਹਿਬ ਨੇ ਦਿੱਤਾ, ਉਸ ਉੱਤੇ ਸਰਦਾਰ ਪਰਮਿੰਦਰ ਸਿੰਘ ਦਿਨ ਬ ਦਿਨ ਰਾਤ ਦਿਨ ਸੰਘਰਸ਼ਸ਼ੀਲ ਹਨ। ਸੋ ਸਮਾਂ ਬਹੁਤ ਸੰਖੇਪ ਹੈ, ਪੰਥ ਦੀਆਂ ਬਹੁਤ ਹੀ ਸਤਿਕਾਰਤ ਹਸਤੀਆਂ ਇੱਥੇ ਬੈਠੀਆਂ। ਸੋ ਮੈਂ ਆਪਣੇ ਵਿਚਾਰਾਂ ਨੂੰ ਸੰਕੋਚਦਾ ਹੋਇਆ ਸਾਰੀ ਸੰਗਤ ਦਾ, ਆਈਆਂ ਹੋਈਆਂ ਸ਼ਖਸੀਅਤਾਂ ਦਾ ਧੰਨਵਾਦ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਮਦਮੀ ਟਕਸਾਲ ਵੱਲੋਂ, ਸੰਤ ਸਮਾਜ ਵੱਲੋਂ ਔਰ ਸਮੁੱਚੀਆਂ ਸਿੱਖ ਸੰਪਰਦਾਵਾਂ ਵੱਲੋਂ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਜੀ ਨੂੰ ਜੋ ਦਸਤਾਰਬੰਦੀ ਦੀ ਮਰਿਆਦਾ ਹੈ ਉਸ ਅਨੁਸਾਰ ਦਸਤਾਰ ਦਿੱਤੀ ਜਾ ਰਹੀ ਹੈ, ਉਹ ਉਹ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਮੈਂ ਸਾਰਿਆਂ ਨੂੰ ਫੇਰ ਬੇਨਤੀ ਕਰਨ ਲੱਗਿਆ, ਕਿਉਂਕਿ ਪਰਿਵਾਰ ਵੱਲੋਂ ਜਿੱਥੇ ਸਾਹਿਬ ਪਰਮਿੰਦਰ ਸਿੰਘ ਢੀਂਡਸਾ ਹੋਰਾਂ ਨੇ ਧੰਨਵਾਦ ਕਰਨਾ, ਉੱਥੇ ਸਮੁੱਚੇ ਪੰਜਾਬੀਆਂ ਵੱਲੋਂ, ਸਮਾਜ ਵੱਲੋਂ ਸਾਡੇ ਬਹੁਤ ਸਤਿਕਾਰਯੋਗ ਸਾਡੇ ਭਾਈ ਸਾਹਿਬ ਹਮਦਰਦ ਸਾਹਿਬ ਨੇ ਧੰਨਵਾਦ ਕਰਨਾ ਔਰ ਪੰਥਕ ਸੰਸਥਾਵਾਂ ਵੱਲੋਂ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੇ ਧੰਨਵਾਦ ਕਰਨਾ। ਸੋ ਇਸ ਕਰਕੇ ਜਿੰਨੇ ਖੜੇ ਨੇ ਬੈਠ ਜਾਓ ਤਾਂ ਕਿ ਤੁਸੀਂ ਦੋ ਸ਼ਬਦ ਉਹਨਾਂ ਬਾਰੇ ਆਰਾਮ ਨਾਲ ਸੁਣ ਸਕੋ। ਮੈਂ ਸਮਝਦਾ ਬਹੁਤ ਸਾਰੇ ਸਾਡੇ ਬਹੁਤ ਮਿੱਤਰ ਮਨਪ੍ਰੀਤ ਬਾਦਲ ਹੋਰੀ, ਸ਼ਰਨਜੀਤ ਜੀ ਢਿੱਲੋਂ ਹੋਰੀ, ਸਿਕੰਦਰ ਸਿੰਘ ਜੀ ਮਲੂਕਾ ਸਾਹਿਬ ਔਰ ਸੁਖਵਿੰਦਰ ਸੇਖੋਂ ਜੀ ਹੋਰੀ, ਪ੍ਰਗਟ ਸਿੰਘ ਸਾਡੇ ਸਾਬਕਾ ਵਜ਼ੀਰ, ਕੁਲਵੀਰ ਜੀਰਾ ਜੀ, ਇਕਬਾਲ ਝੁੰਦਾ ਜੀ ਔਰ ਉਮੇਦਪੁਰੀ ਸਾਹਿਬ ਪਹਿਲਾਂ ਸ਼ੇਰ ਸਿੰਘ ਘੁਬਾਇਆ ਸਾਹਿਬ, ਸੁਖਜਿੰਦਰ ਰੰਧਾਵਾ ਜੀ ਔਰ ਸਾਡੀ ਬਹੁਤ ਪਿਆਰੀ ਸ਼ਖਸੀਅਤ ਲੌਂਗੋਵਾਲ ਸਾਹਿਬ, ਗੋਬਿੰਦ ਸਿੰਘ ਲੌਂਗੋਵਾਲ, ਸਾਰੇ ਹਾਜ਼ਰੀ ਲਵਾ ਰਹੇ ਨੇ। ਔਰ ਮੈਂ ਇਸ ਤੋਂ ਪਹਿਲਾਂ ਇਹ ਧੰਨਵਾਦ ਕਰਨ ਸਾਡੇ ਆਗੂ ਸਾਹਿਬਾਨ, ਮੈਂ ਉਸ ਮਹਾਨ ਸ਼ਖਸੀਅਤ ਨੂੰ ਤੁਹਾਡੇ ਸਾਹਮਣੇ ਲਿਆਉਣਾ ਚਾਹੁੰਦਾ ਜਿਨ੍ਹਾਂ ਨੇ ਮੈਂ ਆਪ ਖਬਰ ਲੈਣ ਗਿਆ ਸਾਧ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੀ, ਨਾਲ ਮੇਰੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਨਾਲ ਸੀਗੇ। ਔਰ ਜਦੋਂ ਆਪਣਾ ਪਰਮਿੰਦਰ ਜੀ ਸੀ, ਸਾਡੀ ਭੈਣ, ਉਹਨਾਂ ਦੀ ਧਰਮ ਪਤਨੀ ਸਾਡੀ ਭੈਣ ਬੀਬੀ ਹਰਜੀਤ ਕੌਰ ਸੀ, ਚਾਰੇ ਜਣੇ ਅਸੀਂ ਸੀ ਔਰ ਪਤਾ ਨਹੀਂ ਸੀ ਭਾਣਾ ਵਾਪਰ ਜਾਣਾ। ਪਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਜਿਹੜੇ ਬੜੇ ਦਮਦਾਰ ਆਵਾਜ਼ ਦੇ ਵਿੱਚ ਆਪਣੇ ਮਨ ਦੀ ਕੂਕ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਸਾਹਮਣੇ ਰੱਖੀ, ਉਹ ਸਾਨੂੰ ਹੁਣ ਵੀ ਤੜਫਾ ਰਹੀ ਆ। ਉਹਨਾਂ ਨੇ ਇੱਕੋ ਗੱਲ ਕਹੀ ਕਿ ਗਿਆਨੀ ਹਰਪ੍ਰੀਤ ਸਿੰਘ ਜੀ, ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਮੈਨੂੰ ਬੜੀ ਹੈਰਾਨੀ ਆ ਕਿ ਲੀਡਰ ਤਾਂ ਲੜਦੇ ਦੇਖੇ ਸੀ, ਧੜੇ ਤਾਂ ਪਾਰਟੀਆਂ ਵਿੱਚ ਬਹੁਤ ਵਾਰੀ ਦੇਖੇ ਸੀ, ਆਪਸ ਵਿੱਚ ਇੱਕ ਧੜਾ ਦੂਜੇ ਨਾਲ ਜੁੰਡੋ ਜੁੰਡੀ ਹੁੰਦਾ ਦੇਖਿਆ ਸੀ, ਪਰ ਕਦੇ ਤਖਤ ਆਪਸ ਵਿੱਚ ਲੜਦੇ ਨਹੀਂ ਦੇਖੇ, ਕਦੇ ਤਖਤਾਂ ਦੇ ਜਥੇਦਾਰ ਸਾਹਿਬਾਨ ਆਪਸ ਵਿੱਚ ਨਹੀਂ ਲੜਦੇ ਦੇਖੇ। ਇਹ ਭਾਣਾ ਕੀ ਵਾਪਰ ਰਿਹਾ, ਇਹਨੂੰ ਰੋਕਣ ਲਈ ਤੁਸੀਂ ਹਿੰਮਤ ਕਰੋ, ਤੁਸੀਂ ਆਵਾਜ਼ ਬਣੋ ਔਰ ਤੁਸੀਂ ਅੱਜ ਦੇ ਪੰਥਕ ਹਾਲਾਤਾਂ ਨੂੰ ਸਾਂਭਣ ਲਈ ਗਿਆਨੀ ਹਰਪ੍ਰੀਤ ਸਿੰਘ ਨੇ ਸਹਿ ਸੁਭਾਅ ਕਿਹਾ ਕਿ ਤਿੰਨ ਚਾਰ ਦਿਨਾਂ ਬਾਅਦ ਤੁਸੀਂ ਠੀਕ ਹੋ ਜਾਣਾ, ਤੁਹਾਡੇ ਹੱਥ ਤੋਂ ਅਸੀਂ ਇਸ ਮਹਾਨ ਕਾਰਜ ਦੀ ਆਰੰਭਤਾ ਕਰਨੀ ਆ। ਪਰ ਗੁਰੂ ਨੇ ਇਹ ਭਾਣਾ ਵਰਤਾਤਾ, ਉਹ ਅੱਜ ਸਾਡੇ 'ਚ ਨਹੀਂ ਰਹੇ। ਪਰ ਗਿਆਨੀ ਹਰਪ੍ਰੀਤ ਸਿੰਘ, ਮੈਨੂੰ ਉਮੀਦ ਆ ਕਿ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਵੱਲੋਂ ਆਖਰੀ ਸਮੇਂ ਜਿਹੜੇ ਸ਼ਬਦ ਬੋਲੇ ਗਏ, ਔਰ ਮੈਂ ਆਈ ਵਿਟਨੈਸ ਹਾਂ ਉਸ ਸਮੇਂ ਦਾ, ਜਾਂ ਪਰਮਿੰਦਰ ਢੀਂਡਸਾ ਜੀ ਜਾਂ ਬੀਬੀ ਹਰਜੀਤ ਕੌਰ, ਉਹ ਸ਼ਬਦਾਂ ਦੇ ਪੂਰਤੀ ਲਈ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਦੋ ਸ਼ਬਦ ਇਸ ਸਮੇਂ ਤੇ ਕਹਿਣ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ।
ਜੁਗੋ ਜੁਗ ਅਟਲ, ਲੋਕ ਪਰਲੋਕ ਦੇ ਰਾਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਦੇ ਹੁਕਮ ਅੰਦਰ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਵਾਹਿਗੁਰੂ ਵੱਲੋਂ ਬਖਸ਼ਿਸ਼ ਕੀਤੀ ਹੋਈ ਸਵਾਸਾਂ ਦੀ ਪੂੰਜੀ ਨੂੰ ਪੂਰਿਆਂ ਕਰਦਿਆਂ ਸੰਸਾਰ ਪਰਿਵਾਰ ਤੇ ਹਿੰਦੂਆਂ ਨੂੰ ਸਦੀਵੀ ਵਿਛੋੜਾ ਦੇ ਗਏ ਨੇ। ਉਹਨਾਂ ਦੇ ਦੁਸਹਿਰੇ ਮੌਕੇ ਅੱਜ ਆਪਾਂ ਸਾਰੇ ਹਾਜ਼ਰੀਆਂ ਲਵਾ ਰਹੇ। ਸ਼ੇਖ ਫਰੀਦ ਜੀ ਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ ਆ, ਉਹ ਕਹਿੰਦੇ ਸੰਸਾਰ ਹੈ, ਇਸ ਸੰਸਾਰ ਦੇ ਵਿੱਚ ਵੱਡੀਆਂ ਵੱਡੀਆਂ ਉਮਰਾਂ ਵਾਲੇ ਹੋਏ ਨੇ ਤੇ ਕੋਈ ਵੀ ਇੱਥੇ ਸਥਿਰ ਨਹੀਂ ਰਿਹਾ।
ਸ਼ੇਖ ਹਯਾਤੀ ਜੱਗ ਨਾ ਕੋਈ ਥਿਰ ਰਹਿਆ, ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ। ਜਿਨ੍ਹਾਂ ਆਸਣਾਂ ਦੇ ਉੱਤੇ ਅੱਜ ਅਸੀਂ ਬੈਠੇ ਹਾਂ, ਉਹਨਾਂ ਆਸਣਾਂ ਦੇ ਉੱਤੇ ਪਹਿਲੋਂ ਪਤਾ ਨਹੀਂ ਕਿੰਨੇ ਕੋ ਬਹਿ ਕੇ ਚਲੇ ਗਏ ਤੇ ਸਾਡੇ ਤੋਂ ਬਾਅਦ ਪਤਾ ਨਹੀਂ ਕਿੰਨਿਆਂ ਕੋ ਨੇ ਆ ਕੇ ਬੈਠਣਾ। ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਐਸੇ ਵਾਹਦ ਆਗੂ ਸਨ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੜਾ ਲੰਬਾ ਸਮਾਂ ਸੇਵਾ ਕੀਤੀ। ਜਿਵੇਂ ਚੰਦੂ ਮਾਜਰਾ ਜੀ ਨੇ ਦੱਸਿਆ ਕਿ ਚਲਾਣੇ ਤੋਂ ਕੁਝ ਦਿਨ ਪਹਿਲਾਂ ਅਸੀਂ ਬੈਠੇ ਸੀ ਉਹਨਾਂ ਦੇ ਘਰ, ਤੇ ਉਹਨਾਂ ਦੇ ਬੋਲਾਂ ਦੇ ਵਿੱਚ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਇੱਕੋ ਹੀ ਦਰਦ ਸੀ ਜੋ ਅੱਖਾਂ ਤੇ ਜੀਭ ਬੋਲਾਂ ਰਾਹੀਂ ਪ੍ਰਗਟ ਹੋ ਰਿਹਾ ਸੀ ਕਿ ਪੰਜਾਬ ਦੇ ਵਿੱਚ ਪੰਥ ਤੇ ਪੰਜਾਬੀਅਤ ਨੂੰ ਮਜ਼ਬੂਤ ਕਰਨ ਵਾਲੀ ਖੇਤਰੀ ਪਾਰਟੀ ਦਾ ਜਿੰਦਾ ਰਹਿਣਾ, ਮਜ਼ਬੂਤ ਰਹਿਣਾ ਇਹ ਬੜਾ ਲਾਜ਼ਮੀ ਆ, ਬੜਾ ਜ਼ਰੂਰੀ ਹੈ। ਔਰ ਮੈਂ ਇਹ ਸਮਝਦਾ ਕਿ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦੀ ਮਜ਼ਬੂਤੀ ਦੀ ਇੱਛਾ ਕੇਵਲ ਸਿੱਖਾਂ ਨੂੰ ਹੀ ਨਹੀਂ ਬਲਕਿ ਹਰ ਪੰਜਾਬੀ ਨੂੰ ਹੈ। ਹਰ ਪੰਜਾਬੀ ਚਾਹੁੰਦਾ ਹੈ ਕਿ ਇੱਕ ਐਸੀ ਪਾਰਟੀ ਪੰਜਾਬ ਦੀ ਧਰਤੀ ਦੇ ਉੱਤੇ ਹੋਵੇ ਜਿਹੜੀ ਹੋਇਆ ਕਰਦੀ ਸੀ, ਜਿਹੜੀਆਂ ਪੰਜਾਬ ਦੀਆਂ ਹੱਕਾਂ ਦੀ ਆਵਾਜ਼ ਉਠਾਏ, ਪੰਜਾਬ ਦੀਆਂ ਮੰਗਾਂ ਪ੍ਰਤੀ ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰੇ, ਜਿਹੜੀ ਕੇਵਲ ਸੱਤਾ ਲਈ ਨਹੀਂ ਬਲਕਿ ਪੰਜਾਬ ਦੇ ਲੋਕਾਂ ਲਈ ਜਿਹੜਾ ਹੈ ਉਹ ਵਿਚਰੇ। ਔਰ ਇਹ ਸੁਪਨਾ ਸੀ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਦਾ। ਉਹਨਾਂ ਨੇ ਆਪਣੀ ਰਾਜਨੀਤੀ ਦੇ ਪਿਛਲੇ ਤਜਰਬੇ ਵੀ ਸਾਂਝੇ ਕੀਤੇ ਤੇ ਅੱਜ ਸਾਨੂੰ ਸਾਰਿਆਂ ਨੂੰ ਜੋ ਮੈਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਪੀੜ ਦੇਖੀ, ਦਰਦ ਦੇਖਿਆ ਔਰ ਜੋ ਮੈਂ ਉਹਨਾਂ ਦੇ ਅਲਫਾਜ਼ ਸੁਣੇ ਕਿ ਪੰਜਾਬ ਦੇ ਵਿੱਚ ਪੰਜਾਬੀਅਤ ਤੇ ਪੰਥ ਨੂੰ ਮਜ਼ਬੂਤ ਕਰਨ ਵਾਸਤੇ ਸਾਨੂੰ ਬਹੁਤ ਜ਼ਰੂਰੀ ਹੈ ਇੱਕ ਖੇਤਰੀ ਪਾਰਟੀ ਦੀ ਔਰ ਮਜ਼ਬੂਤ ਪਾਰਟੀ ਦੀ, ਅਸੀਂ ਉਹਨਾਂ ਦੇ ਇਸ ਸੁਪਨੇ ਨੂੰ ਪੂਰਾ ਕਰਨ ਦੇ ਲਈ ਯਤਨ ਕਰੀਏ। ਮੈਂ ਅੰਤ ਦੇ ਵਿੱਚ ਅਕਾਲ ਪੁਰਖ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਉਹਨਾਂ ਦੀ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੋਂ ਪਰਿਵਾਰ ਸੰਸਾਰ ਤੇ ਹਿਤੂਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।